ਲਓ ਵੀ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੀਵਾਲੀ ਆ, ਤੇ ਦੀਵਾਲੀ ਕਰਕੇ ਆਪਾਂ ਸਜਾਈ ਆ ਗਰਾਉਂਡ। ਇਹ ਆਪਣਾ ਕਮਰਾ ਏ। ਵਾਹ। ਤੇ ਆਜੋ ਤੁਹਾਨੂੰ ਦਿਖਾਉਣੇ ਆ, ਪਰ ਸਭ ਤੋਂ ਜ਼ਿਆਦਾ ਘੈਂਟ ਉਦੋਂ ਲੱਗਣੀ ਆ ਜਦੋਂ ਦੀਵੇ ਜਗੇ। ਨਹੀਂ ਆਵੇ, ਮੈਂ ਦੱਸਣ ਲੱਗਾ ਵਾਂ। ਇਹ ਸਾਡਾ ਮੰਦਿਰ ਆ। ਸੱਚਾ ਪਾਤਸ਼ਾਹ ਬਰਕਤ। ਜ਼ਿਆਦੀ ਘੈਂਟ ਤੁਹਾਨੂੰ ਮੈਂ ਜਿੱਦਾਂ ਦੱਸਿਆ ਵੀ ਉਦੋਂ ਲੱਗਣੀ ਆ ਜਦੋਂ ਇਹ ਦੀਵੀਆਂ ਜਾਗੀਆਂ। ਦੀਵੇ ਆਪਾਂ ਤੇਲ ਨਾਲ ਜਗਾ ਤੇ। ਇਹਦਾ ਆਹ ਵੇਖੋ ਕਬੱਡੀ ਲਿਖਿਆ। ਤੇ ਰਾਤ ਵਾਲੇ ਸੀਨ ਵੀ ਪਾਵਾਂਗੇ ਆਪਾਂ, ਜਦੋਂ ਰਾਤ ਨੂੰ ਐਂ ਪੂਰੀ ਰੋਸ਼ਨ ਹੋ ਗਈ, ਉਹ ਵੀ ਸੀਨ ਪਾਵਾਂਗੇ। ਤੇ ਇਹਦੇ 'ਚ ਟੇਢਾ ਨਾ ਕਰ ਕੈਮਰਾ, ਤੂੰ ਕੈਮਰਾ ਟੇਢਾ ਕਰੀ ਜਾਂਦਾ।
ਨਹੀਂ।
ਹਾਂ, ਦੇਖੋ, ਢੇਰੀਆਂ ਤੋਂ ਲੈ ਕੇ ਹਰ ਇੱਕ ਚੀਜ਼ ਵਧੀਆ, ਸਾਈਡਾਂ ਤੋਂ ਲੈ ਕੇ, ਗੁਰੂ ਰਾਮਦਾਸ ਦੀ ਕਿਰਪਾ ਨਾਲ। ਤੇ ਜਿਹੜੇ ਜਿਹੜੇ ਵੀ ਭਰਾ ਕਬੱਡੀ ਨੂੰ ਪਿਆਰ ਕਰਦੇ ਆ ਨਾ, ਜਿਹੜੇ ਵੀ ਵੀਰ ਕਬੱਡੀ ਨੂੰ ਪਿਆਰ ਕਰਦੇ ਆ ਜਾਂ ਜਿੱਥੇ ਜਿੱਥੇ ਵੀ ਗਰਾਊਂਡਾਂ ਬਣੀਆਂ, ਉਹ ਸਾਡੇ ਬਲੌਗ ਦੇ ਨਾਲ ਵੀਡੀਓ ਜ਼ਰੂਰ ਟੈਗ ਕਰਿਓ ਤੇ ਅਸੀਂ ਜ਼ਰੂਰ ਵੇਖਾਂਗੇ, ਸਾਨੂੰ ਲਿੰਕ ਪਾ ਦਿਓ, ਠੀਕ ਜੇ? ਤੇ ਆ ਜਾਓ, ਤੁਹਾਨੂੰ ਸ਼ਾਮ ਨੂੰ ਦਿਖਾਉਣੇ ਆ ਫਿਰ ਕਿੱਦਾਂ ਆ ਰਿਹਾ ਨਾ। ਜਿੰਨੀ ਤੁਸੀਂ ਮਿਹਨਤ ਕੀਤੀ ਆ, ਜਿੱਡਾ ਨਿਖਾਰ ਤੁਸੀਂ ਗਰਾਊਂਡ 'ਚ ਲਿਆਂਦਾ, ਆਉਣ ਵਾਲੇ ਸਮੇਂ 'ਚ ਤੁਹਾਡੀ ਲਾਈਫ 'ਚ ਗਰਾਊਂਡ ਨੇ ਵੀ ਇਦਾਂ ਹੀ ਤੁਹਾਨੂੰ ਨਿਖਾਰਨਾ, ਤੁਸੀਂ ਵੇਖਿਓ, ਠੀਕ ਆ? ਬਹੁਤ ਮਿਹਨਤ ਕੀਤੀ ਯਾਰ। ਇੱਕ ਇਹਨਾਂ ਬੰਦਿਆਂ ਵਾਸਤੇ ਤਾੜੀਆਂ ਮਾਰੋ ਯਾਰ, ਮਾਰੋ। ਬਹੁਤ ਸੋਹਣਾ ਯਾਰ, ਜਿਹੜੇ ਚਾਰ ਪੰਜ ਬੰਦੇ ਬਹੁਤ ਵਧੀਆ, ਠੀਕ ਆ। ਬਾਕੀ ਜਿਹਨਾਂ ਨੇ ਆਉਣਾ, ਉਹਨਾਂ ਆ ਹੀ ਜਾਣਾ, ਆਉਂਦੇ ਆ ਫਿਰ ਵੇਖਦੇ ਆ। ਦੀਵੇ ਲਿਆਂਦੀਆਂ, ਬੱਤੀਆਂ ਲਿਆਂਦੀਆਂ, ਤੇਲ ਲਿਆਂਦਾ?
ਲੀਟਰ ਲਿਆਂਦਾ ਤੇਲ।
ਹਾਂ, 1 ਲੀਟਰ ਨਾਲ ਕੀ ਬਣਨਾ?
ਤੇ ਲਿਆਵਾਂ ਫਿਰ?
ਹਾਂ।
ਜਾ ਲੈ ਕੇ ਆ। ਖਾਤੇ 'ਚ ਪੈਸੇ ਹੈਗੇ ਨਾ?
ਇੱਕ ਨਾ ਜਿਹੜੀ ਵੱਡੀ ਵੱਡੀ ਬੋਤਲ ਹੁੰਦੀ ਨਾ, 2-2.5 ਲੀਟਰ ਤੇਲ, ਉਹ ਲੈ ਕੇ ਤੇਲ ਲੱਗ ਜਾਣਾ। ਜੋ ਨਾ ਪਿਛਲੀ ਵਾਰੀ ਆਪਾਂ 7, 5, 6 ਲੀਟਰ ਤੇਲ ਲੱਗਾ ਸੀ।
ਲੀਟਰ ਤੋਂ ਜ਼ਿਆਦਾ, 2.5 ਲੀਟਰ ਲਿਆਂਦਾ।
ਜੋਬਨ ਨੂੰ ਲੈ ਕਮਲੇ ਨਾਲ।
ਨਹੀਂ, ਤੂੰ ਚੱਲ ਆ ਜਾ ਜੋਨਾ।
ਲੈ ਜਾ ਇਹਨੂੰ ਮਖੰਡੇ ਨੂੰ। ਜਾ।
ਓ ਜਾ ਤੂੰ ਭਰਾਵਾ, ਆ ਲੈ, ਮੈਂ ਨਹੀਂ ਆ।
ਕੱਲ ਕੱਪ ਖੇਡੇ ਜਾਣਗੇ ਇੱਥੇ ਗਰਾਊਂਡ 'ਚ। ਗਰਾਊਂਡ ਪਤਾ ਕਿੱਡੀ ਵਧੀਆ ਬਣੀ ਆ।
ਗੱਗੂ ਕੋਲ ਫੋਨ ਹੈਗਾ?
ਹਾਂ, ਗੱਗੂ ਦਾ ਫੋਨ ਮੇਰੇ ਕੋਲ ਆ।
ਲੈ ਕੇ ਨਹੀਂ ਗਿਆ, ਜੇਬ 'ਚ ਪਾ ਕੇ ਬੈਠਾ ਹਾਂ।
ਕੀ ਕਰਨਾ?
ਉਹ ਮਨਿੰਦਰ ਆਂਦਾ ਮੇਰੇ ਕੋਲ ਮੋਟਰਸਾਈਕਲ ਨਹੀਂ ਹੈਗਾ।
ਕਿੱਥੋਂ ਲਿਆਉਣਾ, ਕਿੱਥੋਂ?
ਘਰੇ ਆ ਉਹਨਾਂ ਦੇ।
ਵੀਰ ਆਪਦੇ ਘਰੇ ਆ? ਉਹ ਨਹੀਂ ਹੁੰਦਾ। ਉੱਥੇ ਮੋੜ ਤੇ ਖਲੋਤਾ, ਨਵੇਂ ਲੀੜੇ ਪਾ ਕੇ ਵਧੀਆ ਖਲੋਤਾ।
ਉਹਨੂੰ ਪਾਸੋਂ ਲੈਣ ਗਿਆ।
ਨਹੀਂ, ਉਹ ਮੋਟਰਸਾਈਕਲ ਦੱਸਣ ਗਿਆ ਸੀ। ਆਓ ਉੱਥੇ ਚੱਲੀਏ ਵੀਰ। ਇਹੋ ਜਿਹੇ ਬੰਦੇ ਨੂੰ ਆਪਾਂ ਉਦੋਂ ਦੇ ਕਮਾਉਣ ਨਹੀਂ ਗਏ ਤੇ।
ਹਾਂ।
ਆਪਾਂ ਨਾ ਆਵਾਜ਼ ਮਾਰੀ, ਨਾ ਕੋਈ ਲੈਣ ਦੇਣਾ, ਆਪਾਂ ਚੁੱਪ ਕਰਕੇ ਨਾ।
ਪ੍ਰਸ਼ਾਦ ਲਓ ਹੋਰ। ਫੜੋ ਫੜੋ, ਉਹ ਦੂਜਾ ਡੱਬਾ ਬਾਅਦ ਚ ਖੋਲ੍ਹ ਲੈਨੇ ਸਾਰੀ ਤਿਆਰੀ ਕਰਕੇ। ਲੈ ਲਾ, ਲੈ ਲਾ।
ਉੱਥੇ ਰੱਖ ਦੇ ਇੱਕੇ ਚ ਪਾ ਕੇ।
ਕਾਂਗੇ ਵਾਲਾ ਲੈ ਓਏ। ਆਹੋ, ਉਹ ਵੱਡਾ ਨਾ, ਉਹ ਬਾਅਦ ਚ ਖੋਲ੍ਹ ਦੇਣੇ।
ਇੱਕੋ ਲੈ ਆਉਣਾ ਸੀ, ਮੈਨੂੰ ਪਤਾ ਨਹੀਂ। ਮੈਂ ਤਾਂ ਪ੍ਰਸਾਦ ਲੈ ਲਿਆ, ਹੁਣ ਉੱਥੇ ਰੱਖ ਦੋ, ਬਾਅਦ ਚ ਲੈਨੇ ਹੁਣ।
ਵੱਡਾ ਲਿਆ।
ਇੱਕੋ ਹੀ ਲੈ ਆਉਣਾ ਸੀ ਮੈਂ।
ਇੱਕ ਦਵਾਰ ਹੈ ਨੁਕਸ।
ਗੋਰਿਆਂ ਵਾਲੀ ਬੁੰਡ ਨਹੀਂ ਮਾਰ ਗਿਆ।
ਸੌਂਹ ਲੱਗੇ ਬਾਬੇ ਦੀ।
ਦੱਸਿਆ ਸੀ, ਦੀਵੇ ਲੱਗਣ ਤੋਂ ਬਾਅਦ ਵੇਖਿਓ ਤੇ ਆਜੋ ਤੁਹਾਨੂੰ ਸਾਰੀ ਗਰਾਊਂਡ ਵਿਖਾਉਣੇ ਆ ਕਿੱਦਾਂ। ਸਾਫ ਹੀ ਆਉਂਦਾ ਹੀ ਨਾ?
ਹਾਂਜੀ।
ਮੰਦਰ ਵੇਖੋ ਕਿੱਡਾ ਘੈਂਟ ਲੱਗਣ ਡਿਆ। ਪੂਰੀ ਗੱਲਬਾਤ ਆ ਨਾ, ਐਂ ਪੂਰਾ ਸਿਰਾ ਲੱਗਣ ਡਿਆ। ਆ ਜਾਓ, ਹੁਣ ਤੁਹਾਨੂੰ ਗਰਾਊਂਡ ਦਿਖਾਉਣੇ ਆ। ਗਰਾਊਂਡ ਵੇਖੋ।
ਇੱਕ ਢੇਰੀ ਨਾਲ ਮੱਥਾ ਟੇਕਦਾ ਬਣਾ ਦੇ ਬਸ ਇੰਨਾ ਕੰਮ। ਆ ਵੇ, ਇੱਧਰ ਆ। ਓਏ, ਇੱਧਰ ਇੱਧਰ।
ਵੇਖੋ, ਇਹ ਆਪਾਂ ਕਬੱਡੀ ਲਿਖਿਆ ਸੀ ਦੀਵਿਆਂ ਦੇ ਨਾਲ ਤੇ ਇਹ ਹਾਰਟ ਬੀਟ ਦਿਲ ਬਣਾਇਆ।
ਕਰਦੇ ਆ ਇੱਧਰ।
ਇਹ ਦੱਸੋ ਵੀ ਗਰਾਊਂਡ ਕਿੱਡੀ ਘੈਂਟ ਲੱਗਣ ਡਈ ਸਾਡੀ, ਮਿਹਨਤ ਕੀਤੀ ਆ ਮੁੰਡਿਆਂ ਨੇ।
ਓਏ ਭਰਾਵਾ ਦੋ
ਇਹਦੇ ਪਿਛਲੀ ਵਾਰ ਨਾਲੋਂ ਮੈਨੂੰ ਜ਼ਿਆਦਾ ਨਹੀਂ ਵਧੀਆ ਲੱਗਣ ਡਏ? ਹਾਂ, ਬੜੇ ਸੋਹਣੇ ਨੇ। ਪਿਛਲੀ ਵਾਰੀ ਆਪਾਂ ਜ਼ਿਆਦਾ ਸੰਘਣੇ ਲਾ ਲਏ। ਬਹੁਤ ਸੋਹਣੇ।
ਮਿੱਟੀ ਥੱਲੇ ਮਿੱਟੀ।
ਕਹਿ ਦੇ।
ਕਹਿ ਦੇ।
ਕਹਿ ਦੇ, ਕਹਿ ਦੇ।
ਵਾਹਿਗੁਰੂ ਆ, ਮਿੱਟੀ ਪਾ ਦੇ, ਮਿੱਟੀ ਪਾ ਦੇ।
ਉਹ ਮੱਥਾ ਟੇਕਦਾ ਉੱਥੇ ਜਾ ਕੇ ਨਾ।
ਮੱਥਾ ਟੇਕ ਲਿਆ ਥੱਲੇ, ਥੱਲੇ ਮੱਥਾ ਟੇਕ ਥੱਲੇ ਕਰਕੇ।
ਪਹਿਲਾਂ ਇੱਥੇ ਥੱਲੇ ਹੱਥ ਲਾਓ, ਥੱਲੇ ਹੱਥ ਲਾਓ।
ਓਏ।
ਮਾਮਾ ਥੱਲੇ। ਥਾਪੀ ਮਾਰ, ਥਾਪੀ ਮਾਰ, ਥਾਪੀ ਮਾਰ ਦੇ ਨਾ ਕਿਸੇ ਨੂੰ।
ਥਾਪੀ ਮਾਰ ਦੇ। ਉਹ ਥਾਪੀ ਮਾਰ ਦੇ ਯਾਰ, ਕਾਕੇ ਭਲਵਾਨ ਦਾ ਮੁੰਡਾ, ਮਾਰ ਥਾਪੀ।
ਥਾਪੀ ਮਾਰ।
ਹਾਂ ਕਰਕੇ।
ਮਾਰੀ।
ਮਾਰ ਦੇ ਇੱਕ।
ਚੱਲ ਮਾਰ।
ਇੱਕ ਮਾਰ ਦੇ।
ਇੱਕ ਮਾਰ ਦੇ।
ਇੱਕ ਮਾਰ ਦੇ।
ਚੱਲ ਕਰ ਮਾਰੀ। ਥਾਪੀ ਤੇ ਮਾਰ।
ਉਂਗਲ ਖੜੀ ਕਰ ਦੇ।
ਉਂਗਲ ਖੜੀ ਕਰਤੀ ਗਾਲ ਸੇ।
ਚੱਲਦੇ ਆ ਹੁਣੇ, ਛੇਤੀ ਹੋ ਗਈ ਆ।
ਮੱਥਾ ਟੇਕ, ਮੱਥਾ ਟੇਕ।
ਹਾਂ, ਉਧਰ ਨੂੰ ਕਰਕੇ, ਉਹ ਕਰਕੇ।
ਇੱਧਰ ਨੂੰ, ਇੱਧਰ ਨੂੰ ਆਵੇ, ਇੱਧਰ ਨੂੰ। ਹਾਂ, ਮੱਥਾ ਟੇਕ, ਮੱਥਾ। ਹਾਂ, ਮੱਥਾ ਟੇਕ ਦੇ, ਟੇਕ ਮੱਥਾ। ਏਦਾਂ ਏਦਾਂ। ਉਹ ਮਿੱਟੀ ਕੀ ਜਾਂਦੀ ਆ? ਭਲਵਾਨ ਆ, ਭਲਵਾਨ ਦਾ ਮੁੰਡਾ, ਕਾਕੇ ਭਲਵਾਨ ਦਾ, ਮਿੱਟੀ ਮਿੱਟੀ ਤੋਂ ਡਰਦਾ ਹੈ।
ਆ ਗਈ ਆ, ਆ ਗਈ ਆ।
ਡੱਡੂ।
ਡੱਡੂ ਓਏ ਓਏ।
ਇਹ ਡੱਡੂ ਆ ਓਏ।
ਵੇਖੀਂ, ਵੇਖੀਂ, ਖਾਣਾ ਈ?
ਖਾਣਾ ਈ ਓਏ।
ਕਿੱਦਾਂ?
ਮਿੱਠਾ ਈ।
ਕਿੱਦਾਂ ਖਾਣਾ ਦੱਸ? ਮੈਂ ਖਾਣਾ ਤੇ ਨਹੀਂ। ਚੁੱਕਦਾ ਪਿਆ ਉਧਰ, ਚੱਲ ਮੱਥਾ ਟੇਕ, ਭੱਜ ਗਿਆ।
ਪਹਿਲਾਂ ਮੱਥਾ ਟੇਕ, ਭੱਜ ਕੇ ਉਧਰ ਨੂੰ।
ਛੇਤੀ ਕਰ, ਛੇਤੀ।
ਭੱਜ ਕੇ ਜਾ।
ਥਾਪੀ ਮਾਰ ਦੇ ਇੱਕ।
ਆਹੋ, ਆਂਹਦਾ ਮਿੱਟੀ ਆ।
ਥਾਪੀ ਮਾਰ ਦੇ ਓਏ।
ਥਾਪੀ ਮਾਰ ਦੇ, ਥਾਪੀ। ਹਾਂ ਕਰਕੇ।
ਆ ਲਾ ਦੇ ਮਾੜੀ ਜਿਹੀ।
ਠੀਕ ਹੈ।
ਇੱਕ ਰੱਖ ਲੈਂਦੇ ਓ, ਇੱਕ ਬੂਟਾ ਤੁਸੀਂ ਘਰ ਲੈ ਜਾਂਦੇ ਓ।
ਕਿਹੜਾ ਖਾਣਾ ਈ ਓਏ?
ਕਿਹੜਾ ਖਾਣਾ ਈ, ਕਿਹੜਾ ਖਾਣਾ ਈ?
ਲੱਡੂ ਖਾਣਾ ਈ?
ਮਿੱਠਾ। ਆ ਕੇ ਲੋੜ ਤੇ ਆਏ ਬੋਲਦਾ।
ਇਹਦੇ ਉੱਚੀ ਉੱਚੀ ਕਹਿ ਬਣਾਇਆ ਹੋਣਾ।
ਬੋਲਦੇ, ਬੋਲਦੇ।
ਬੋਲਦੇ ਧੰਨ ਧੰਨ ਬਾਬਾ।
ਧੰਨ ਧੰਨ ਬਾਬਾ ਬੋਲਦੇ।
ਕਿੱਥੇ ਜਾਣਾ ਈ? ਸ਼ਹੀਦੀ ਜਾਣਾ ਈ ਅੱਜ ਕਿ ਨਹੀਂ? ਹੈਂ ਓਏ?
ਸ਼ਹੀਦੀ ਕਿੱਥੇ ਜਾਂਦੇ
ਗਿਆ? ਸ਼ਹੀਦੀ ਗਿਆ?
ਗਿਆ ਓਏ।
ਗਿਆ ਅੱਜ ਮੱਥਾ ਟੇਕਣ? ਨਹੀਂ ਗਿਆ, ਅੱਜ ਨਹੀਂ ਤੂੰ ਗਿਆ ਬਾਬੇ ਦੇ, ਬਾਬੇ ਦੇ ਮੱਥਾ ਟੇਕ ਆਇਆ ਅੱਜ?
ਬਾਬੇ ਵਿੱਚ ਤੇ
ਗਿਆ? ਗਿਆ। ਲੱਡੂ ਦਿੱਤਾ ਬਾਬੇ ਨੇ?
ਹਾਂਜੀ, ਗਿਆ ਸੀ।
ਓਏ ਤੇ ਬਾਬੇ ਨੇ ਲੱਡੂ ਦਿੱਤਾ ਸੀ ਤੈਨੂੰ?
ਬਾਬਾ।
ਲੱਡੂ। ਕੀ ਆ ਨਾ? ਸਤਿ ਸ੍ਰੀ ਅਕਾਲ।
ਇਹਨੂੰ ਪੁੱਛ ਕੀ ਹਾਲ ਏ, ਇਹਨੂੰ ਪੁੱਛ ਕੀ ਹਾਲ ਏ।
ਹੈਲੋ ਕਰ ਦੇ, ਹੈਲੋ। ਕਿੱਥੇ ਜਾਣਾ ਈ?
ਤੇਰੇ ਹੱਥ ਰੱਖ ਲੈ, ਮੈਂ ਚੱਲੀਏ।
ਤੂੰ ਚੱਲਿਆ ਕਿੱਥੇ ਆ?
ਜਾਣਾ ਕਿੱਥੇ ਈ?
ਓ ਇੱਥੇ ਪਟਾਕੇ ਲੱਗੇ ਚਲਾਉਣ, ਆਪਾਂ ਚਲਾਉਣੇ ਕਿ ਨਹੀਂ?
ਪਟਾਕੇ ਨਹੀਂ ਚਲਾਉਣੇ?
ਪਟਾਕੇ ਚਲਾਉਣੇ, ਪਟਾਕੇ। ਕਿੱਥੇ ਜਾਣਾ ਈ? ਉਹ ਤੁਹਾਡਾ ਮੋਟਰਸਾਈਕਲ ਲੈ ਗਏ ਈ।
ਮੋਟਰਸਾਈਕਲ ਲੈ ਗਏ ਆ।
ਮੋਟਰਸਾਈਕਲ ਤੇ ਲੈ ਗਏ ਆ।
ਕਿਹੜਾ ਮੋਟਰਸਾਈਕਲ ਕਿੱਥੇ ਲੱਗਾ?
ਵੇਖ ਲੈ ਗਏ ਤੇ। ਹੈ ਨਹੀਂ ਗਾ।
ਆਵੇ ਲੱਗਾ।
ਉਹ ਲੱਗਾ ਈ।
ਪਤਾ ਤੂੰ ਸਾਰਾ।
ਲੈ ਗਏ। ਤੂੰ ਪੀਣੀ ਓ?
ਤੂੰ ਪੀਣੀ ਆ?
ਰੋਟੀ ਦਾ ਪੁੱਛ ਲੈ।
ਲੈ ਕੇ ਆ, ਲੈ ਕੇ ਆ।
ਜਾ ਲੈ ਕੇ ਆ, ਚਾਹ ਪੀਏ।
ਲੈ ਕੇ ਆ ਫਿਰ, ਲੈ ਕੇ ਆ।
ਰੋਟੀ ਤੋਂ ਮਾਰ। ਫਿਰ ਰੋਟੀ ਪੁੱਛ, ਖਾਧੀ?
ਇਹ ਕਰਾਣਾ।
ਤੂੰ ਰਹਿ ਪਾ ਓਏ, ਤੂੰ ਰਹਿ ਪਾ, ਇਹਨੂੰ ਜਾਣ ਦੇ ਪਾਪੇ।
ਇਹਨਾਂ ਨੂੰ ਸਾਰਿਆਂ ਨੂੰ ਕਹਦੇ।
ਰਹਿ ਪਾ, ਰਹਿ ਪਾ ਤੂੰ। ਰਹਿ ਪਾ ਤੂੰ।
ਓਏ, ਇਹਨਾਂ ਨੂੰ ਬੋਲ ਤੇ ਦੇ ਸਾਰੇ ਭਲਵਾਨਾਂ ਨੂੰ ਚੰਗਾ, ਫਿਰ ਸਤਿ ਸ੍ਰੀ ਅਕਾਲ ਕਹਿ ਦੇ।
ਇਹਨਾਂ ਨੂੰ ਚੰਗਾ।
ਕਹਿ ਦੇ ਸਾਰੇ ਭਲਵਾਨਾਂ ਨੂੰ ਸਤਿ ਸ੍ਰੀ ਅਕਾਲ ਚੰਗਾ।
ਨਹੀਂ, ਨਹੀਂ, ਚੰਗੀ ਤਰ੍ਹਾਂ ਕਹਿ, ਮੂੰਹ ਐਂ ਕਰਕੇ।
ਮੂੰਹ ਐਂ ਕਰਕੇ ਆ ਕਿ ਭਲਵਾਨਾਂ ਨੂੰ ਸਤਿ ਸ੍ਰੀ ਅਕਾਲ। ਆ ਸਾਰਿਆਂ ਨੂੰ ਕਹਿ, ਆ ਕਹਿ ਸਾਰੇ ਭਲਵਾਨਾਂ ਨੂੰ ਸਤਿ ਸ੍ਰੀ ਅਕਾਲ।
ਕਹਿ ਚੰਗਾ ਭਲਵਾਨ ਜੀ।
ਫਤਿਹ।
ਚੰਗਾ ਭਲਵਾਨ ਜੀ।
ਤੂੰ ਇੱਥੇ ਰਹਿ ਪਾ ਤੇ ਪਾਪਾ ਤੈਨੂੰ ਜਾਣ ਲੱਗੇ। ਕੀ ਕਰਨਾ ਘਰੇ ਜਾ ਕੇ? ਕਿੱਥੇ? ਕਿੱਥੇ ਜਾਣਾ ਈ?
ਜੋਰ ਨਹੀਂ ਦੇਖਦੇ।
ਨਹੀਂ, ਜਾਣਾ ਕਿੱਥੇ ਤੂੰ? ਘਰੇ ਨਹੀਂ ਜਾਣਾ। ਗਰਾਊਂਡ 'ਚ, ਗਰਾਊਂਡ 'ਚ ਰਹਿਣਾ, ਗਰਾਊਂਡ 'ਚ।
ਕਿਆ ਨਹੀਂ ਤੇ ਜੁੜੀ ਦੇ ਹੋਵੇ ਅਗਲੇ।
ਕਹਿੰਦੇ।